ਸਮਾਣਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਔਰ ਅਦਾਲਤ ਕੇ ਹੁਕਮਾਂ ਦੇ ਬਾਅਦ ਅੱਜ ਸਮਾਣਾ ਦੇ ਪਿੰਡ ਮੁਰਾਦਪੁਰਾ ਦੇ ਵਿੱਚ ਪ੍ਰਾਪਰਟੀ ਫ੍ਰੀਜ਼ ਕੀਤੀ ਹੈ। ਡੀਐਸਪੀ ਸਮਾਣਾ ਗੁਰਵੀਰ ਸਿੰਘ ਬਰਾੜ ਵੱਲੋਂ ਇਹ ਪ੍ਰਾਪਰਟੀ ਕੇ ਜਿਹੜੇ ਨੋਟਿਸ ਦੇ ਕਾਗਜ਼ ਇੱਥੇ ਲਾਏ ਗਏ ਹੈ। ਜਿਹੜਾ ਮੁਰਾਦਪੁਰਾ ਪਿੰਡ ਹੈ, ਕੋਈ ਲੇਡੀਜ਼ ਥੀ ਜਿਸ ਦੇ ਖਿਲਾਫ ਇਹ ਦੇਖੋ ਤੁਸੀਂ ਨੋਟਿਸ ਲਾਏ ਹੈ। ਇਹ ਨੋਟਿਸ ਇਸ ਪ੍ਰਾਪਰਟੀ ਨੂੰ ਇਹ ਜਿਹੜਾ ਕਥਿਤ ਵਿਅਕਤੀ ਹੈ, ਔਰਤ ਹੋਏਗੀ, ਉਹ 13,52,000 ਰੁਪਏ ਕੀ ਜਿਹੜੀ ਹੈ ਇਹ ਪ੍ਰਾਪਰਟੀ ਹੈ, ਇਹ ਫ੍ਰੀਜ਼ ਕੀਤੀ ਗਈ ਹੈ। ਇਸ ਨੂੰ ਕੋਈ ਵੇਚ ਨਹੀਂ ਸਕਦਾ, ਖਰੀਦ ਨਹੀਂ ਸਕਦਾ। ਔਰ ਇਸੀ ਤਰ੍ਹਾਂ ਇਸ ਤੋਂ ਪਹਿਲਾਂ ਸਮਾਣਾ ਇਲਾਕੇ ਦੇ ਵਿੱਚ ਘੱਟੋ ਘੱਟ ਬਹੁਤ ਜ਼ਿਆਦਾ ਜਿਹੜੀ ਪ੍ਰਾਪਰਟੀਆਂ, ਡੇਢ ਦਰਜਨ ਤੋਂ ਵੱਧ ਪ੍ਰਾਪਰਟੀਆਂ ਹੈ ਜਿਹੜੀ ਨਸ਼ਾ ਤਸਕਰਾਂ ਦੀਆਂ ਸਮਾਣਾ ਅਤੇ ਸਦਰ ਪਸਿਆਣਾ ਪੁਲਿਸ ਸਟੇਸ਼ਨ ਦੇ ਵਿੱਚ ਫ੍ਰੀਜ਼ ਕੀਤੀ ਗਈ ਹੈ। ਇਸ ਦੇ ਨਾਲ ਔਰ ਵੀ ਚੇਤਾਵਨੀ ਹੈ ਵੀ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੇ ਜਿਹੜੇ ਘਰ ਵੀ ਹੈ, ਉਹ ਢਾਏ ਵੀ ਜਾ ਸਕਦੇ ਹੈ ਔਰ ਉਸੀ ਕੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਲੇਕਿਨ ਇਹ ਜਿਸ ਔਰਤ ਦਾ ਘਰ ਹੈ, ਉਹ ਇਸ ਟਾਈਮ ਵੀ ਪਟਿਆਲਾ ਕੀ ਜੇਲ੍ਹ ਦੇ ਵਿੱਚ ਹੈ। ਉਸ ਨੂੰ ਵੀ ਇਹ ਜਿਹੜੇ ਨੋਟਿਸ ਦੇ ਕਾਪੀ ਹੈ, ਉੱਥੇ ਜੇਲ੍ਹ ਦੇ ਵਿੱਚ ਹੀ ਤਾਮੀਲ ਕੀਤੀ ਜਾਵੇਗੀ।
ਇਹ ਜਿਹੜੀ ਹੈਗੀ ਆ ਸੁਰਜੀਤ ਕੌਰ ਏਲੀਅਸ ਸੀਤੋ ਹੈ, ਇਹ ਡਾਟਰ ਆਫ ਹੈਗੀ ਦਲੀਪ ਸਿੰਘ। ਇਹਨਾਂ ਨੇ ਜੋ ਇਹ ਘਰ ਬਣਾਇਆ, ਇਹ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਾ ਵੇਚ ਕੇ ਗੈਰ ਕਾਨੂੰਨੀ ਢੰਗ ਨਾਲ ਬਣਵਾਇਆ ਵਿਆ। ਇਸ ਕਰਕੇ ਇਹ ਜਿਹੜਾ ਇਹਦਾ ਘਰ ਆ, ਉਹ ਫਰੀਜ਼ ਕੀਤਾ ਜਾਂਦਾ ਹੈ। ਇਸ ਤੋਂ ਪਹਿਲਾਂ ਵੀ ਕਰੀਬ ਸਾਡੀ ਸਬ ਡਿਵੀਜ਼ਨ ਦੇ ਕਰੀਬ ਕਰੀਬ ਡੇਢ ਦਰਜਨ ਦੇ ਕਰੀਬ ਜਿਹੜੇ ਘਰ ਆ, ਉਹ ਜਿਹੜੇ ਅਟੈਚ ਹੋ ਚੁੱਕੇ ਆ। ਇਹ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਆਰਡਰ ਆਏ ਨੇ ਤੇ ਇਸ ਕਰਕੇ ਇਹ ਫਰੀਜ਼ ਕੀਤੇ ਜਾਏ। ਇਹ ਅਬਾਊਟ 13 ਲੱਖ ਦੇ ਕਰੀਬ ਪ੍ਰਾਪਰਟੀ ਹੈਗੀ ਆ, ਜਿਹੜੀ ਇਹਦੀ ਵੈਲਿਊਏਸ਼ਨ ਪਵਾਈ ਆ ਆਰਕੀਟੈਕਟ ਵੱਲੋਂ, ਉਹ ਕਰੀਬ 13 ਲੱਖ ਦੇ ਕਰੀਬ ਹੈਗੀ। ਇਹ ਟੋਟਲ ਕੀਮਤ ਤਾਂ ਹਜੇ ਪੂਰਾ ਨਹੀਂ ਅੰਦਾਜ਼ਾ ਲਾਇਆ। 10 ਤਾਂ ਹੈਗੀਆਂ ਆਪਣੀਆਂ ਸਿਟੀ ਦੀਆਂ ਤੇ 6 ਹੈਗੀਆਂ ਆਪਣੀਆਂ ਸਦਰ ਦੀਆਂ ਤੇ ਕੁਝ ਹੋਰ ਆਪਣੇ ਪਸਿਆਣੇ ਦੀਆਂ। ਸੋ ਇਸ ਕਰਕੇ ਨਾ ਸਾਰਾ ਜੋੜ ਤਾਂ ਨਹੀਂ ਲਾਇਆ, ਪਰ ਲੇਕਿਨ ਜੇ ਸਾਰਾ ਇਹ ਭੱਜਣਾ ਤਾਂ ਚਲੋ ਜਿਹੜਾ ਦੋਸ਼ੀ ਆ, ਉਹਨੂੰ ਡਰ ਹੁੰਦਾ, ਉਹ ਭੱਜਦਾ ਹੀ ਆ। ਇਹ ਜਿਵੇਂ ਹੁਣ ਨਸ਼ੇ ਦੀ ਲੜੀ ਦੇ ਵਿੱਚ ਕੱਲ ਵੀ ਅਸੀਂ ਰੇਡ ਕੀਤੀ ਸੀ ਇੱਥੇ। ਕੱਲ ਇਹਨਾਂ ਦੇ ਇੱਕ ਜਿਹੜੀ ਗੱਡੀ ਆ ਸਵਿਫਟ, ਉਹ ਇਹਨਾਂ ਨੇ ਇਸ ਵਾਸਤੇ ਹੀ ਰੱਖੀ ਵੀ ਆ ਵੀ ਉਹਦੇ ਤੇ ਇਹ ਆਪਣੀ ਸਪਲਾਈ ਕਰਦੇ ਆ। ਉਹ ਸਾਨੂੰ ਇੱਥੇ ਅਬੰਡੈਂਟ ਜਗ੍ਹਾ ਤੋਂ ਮਿਲੀ ਆ, ਉਹ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਲਈ ਆ ਤੇ ਇਹਨਾਂ ਦੇ ਜਿਹੜੇ ਘਰ ਆ, ਉਹਨਾਂ ਤੇ ਵੀ ਅਸੀਂ ਜਿਹੜੇ ਹੈਗੇ ਆ, ਉਹਨਾਂ ਦੇ ਢਾਉਣ ਦੀ ਕਾਰਵਾਈ ਵੀ ਕਰਾਂਗੇ ਅੱਗੇ ਜਾ ਕੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।